ਜਦੋਂ ਤੁਸੀਂ ਅੰਦਰੋਂ ਜ਼ਖਮੀ ਹੁੰਦੇ ਆ, ਤੁਸੀਂ ਕਦੇ ਵੀ ਉਸ ਖੁਸ਼ੀ ਵਿੱਚ ਆ ਨਹੀਂ ਸਕਦੇ ਜਿਹੜੀ ਸਰਵ ਸ਼ਕਤੀਮਾਨ ਪਰਮੇਸ਼ਵਰ ਨੇ ਆਪਣੇ ਲੋਕਾਂ ਨੂੰ ਦਿੱਤੀ ਹੈ। ਅਸੀਂ ਬਾਈਬਲ ਦੇ ਵਿੱਚੋਂ ਇਹੀ ਤੁਹਾਨੂੰ ਪੈਗਾਮ ਦਿੰਦੇ ਆ ਕਿ ਤੁਸੀਂ ਕਿੱਦਾਂ ਉਹਨਾਂ ਜ਼ਖਮਾਂ ਨੂੰ ਭਰ ਸਕਦੇ ਆ, ਕਿੱਦਾਂ ਉਹਨਾਂ ਬੰਧਨਾਂ ਚੋਂ ਆਜ਼ਾਦ ਹੋ ਸਕਦੇ ਆ। ਭਾਵੇਂ ਅੱਜ ਤੁਸੀਂ ਨਸ਼ੇ ਦੇ ਬੰਧਨ ਦੇ ਵਿੱਚ ਹੋਵੇ, ਬਹੁਤ ਸਾਰੇ ਗੱਭਰੂ ਆ, ਬਹੁਤ ਸਾਰੀਆਂ ਜਵਾਨ ਮੁਟਿਆਰਾਂ ਜਿਹੜੀਆਂ ਨਸ਼ੇ ਦੇ ਬੰਧਨਾਂ ਦੇ ਵਿੱਚ ਹੈਗੀਆਂ ਨੇ, ਅੱਜ ਆਜ਼ਾਦ ਹੋਣਾ ਚਾਹੁੰਦੀਆਂ, ਆਜ਼ਾਦ ਹੋਣਾ ਚਾਹੁੰਦੇ ਆ, ਪਰ ਉਹਨਾਂ ਦੇ ਕੋਲ ਕੋਈ ਰਸਤਾ ਨਹੀਂ। ਪਰ ਟਰੁੱਥ ਰਸਤਾ, ਸੱਚਾ ਰਸਤਾ ਯਿਸੂ ਮਸੀਹ ਦੇ ਕੋਲ ਆ, ਯਿਸੂ ਮਸੀਹ ਦੇ ਨਾਮ ਦੇ ਵਿੱਚ ਆ। ਅੱਜ ਇੱਕ ਬਹੁਤ ਵੱਡੀ ਚੇਤਾਵਨੀ ਵੀ ਮੈਂ ਦੇਣੀ ਚਾਹੁੰਦਾ ਕਰਕੇ ਜਿਹੜੇ ਕ੍ਰਿਸਚੀਅਨਸ ਆ, ਵਿਸ਼ਵਾਸੀ ਆ, ਮਤਲਬ ਉਹੀ ਇੱਕ ਹੋਰ ਪਾਸੇ ਨੂੰ ਜਿਹੜੀ ਮਸੀਹਤ ਆ ਉਹ ਪਾਸਾ ਪਲਟਦੀ ਨਜ਼ਰ ਆ ਰਹੀ ਹੈ। ਜਿਵੇਂ ਕਿ ਉਹ ਆਪਣੇ ਜਿਹੜੇ ਉਹਨਾਂ ਦੇ ਅਰਮਾਨਸ ਹੈਗੇ ਆ, ਖੁਆਇਸ਼ਾਂ ਹੈਗੀਆਂ ਨੇ, ਉਹਨਾਂ ਨੂੰ ਪੂਰਾ ਕਰਨ ਦੇ ਲਈ ਮਸੀਹ ਦੇ ਨਾਮ ਦਾ ਅੱਜ ਸਹਾਰਾ ਜਿਹੜਾ ਆਮ ਲੋਕ ਲੈ ਰਹੇ ਨੇ ਔਰ ਦੇਖਿਆ ਜਾਂਦਾ ਕਿ ਉਸ ਚੀਜ਼ ਨੂੰ ਜ਼ਿਆਦਾ ਪ੍ਰਮੋਟ ਕੀਤਾ ਜਾ ਰਿਹਾ। ਅਸਲ ਦੇ ਵਿੱਚ ਯਿਸੂ ਮਸੀਹ ਮੁਕਤੀ ਦੇ ਲਈ ਇਸ ਦੁਨੀਆ ਦੇ ਵਿੱਚ ਆਏ ਆ, ਮੁਕਤੀ ਦਾ ਪੈਗਾਮ ਉਹਨਾਂ ਨੇ ਆ ਕੇ ਦਿੱਤਾ ਹੈ। ਭਾਵੇਂ ਕਿ ਚੰਗਿਆਈਆਂ, ਭਲਾਈਆਂ, ਮੌਜਜ਼ੇ, ਕਰਾਮਾਤਾਂ, ਭਲਾਈਆਂ ਜੀਸਸ ਕ੍ਰਾਈਸਟ ਨੇ ਕੀਤੀਆਂ ਔਰ ਉਹ ਕਰਨ ਦਾ ਉਦੇਸ਼ ਵੀ ਦਿੰਦੇ ਆ ਔਰ ਕਰਨ ਦਾ ਇਖਤਿਆਰ ਵੀ ਦਿੰਦੇ ਨੇ ਕਿ ਉਹ ਆਪਣੇ ਚੇਲਿਆਂ ਨੂੰ ਉਹਨਾਂ ਨੇ ਮੱਤੀ 10 ਚੈਪਟਰ ਦੇ ਵਿੱਚ ਇਖਤਿਆਰ ਦਿੱਤਾ ਹੈ। ਜੇ ਤੁਸੀਂ ਨਾਲ ਨਾਲ ਬਾਈਬਲ ਨੂੰ ਦੇਖਣਾ ਹੋਇਆ, ਜ਼ਰੂਰ ਆਪਣੇ ਘਰਾਂ ਵਿੱਚ ਦੇਖੀ ਜਾਇਓ। ਬਹੁਤ ਸਾਰੇ ਪੜ੍ਹੇ ਲਿਖੇ ਵਿਦਵਾਨ ਵੀ ਜ਼ਰੂਰ ਮੈਨੂੰ ਸੁਣਦੇ ਹੋਣਗੇ। ਮੈਂ ਸਾਰਿਆਂ ਦਾ ਸਵਾਗਤ ਕਰਦਾ। ਰੱਬ ਤੁਹਾਡੀ ਲੰਬੀ ਉਮਰ ਕਰੇ ਔਰ ਤੁਸੀਂ ਆਪਣੇ ਜਿੱਥੇ ਵੀ ਹੈਗੇ ਆ ਉਹਦੇ ਵਿੱਚ ਤੁਸੀਂ ਪ੍ਰਮੋਸ਼ਨਸ ਦੇ ਵਿੱਚ ਜਾਓ। ਔਰ ਮੈਂ ਅੱਜ ਇੱਕ ਗੱਲ ਨੂੰ ਦੇਖ ਰਿਹਾ ਕਿ ਵਿਵਾਦ ਬਹੁਤ ਵੱਧਦਾ ਜਾ ਰਿਹਾ ਹੈ ਤੇ ਕਨਵਰਜ਼ਨ ਦੀਆਂ ਗੱਲਾਂ ਹੋ ਰਹੀਆਂ ਨੇ ਔਰ ਕਿਸੇ ਨੂੰ ਲੈਣ ਦੇਣ ਦੀਆਂ ਗੱਲਾਂ ਹੋ ਰਹੀਆਂ ਨੇ ਔਰ ਕਿਸੇ ਨੂੰ ਖਰੀਦਣ ਦੀਆਂ ਗੱਲਾਂ ਹੋ ਰਹੀਆਂ ਨੇ, ਕਿਸੇ ਨੂੰ ਲਾਲਚ ਦੇਣ ਦੀਆਂ ਗੱਲਾਂ ਹੋ ਰਹੀਆਂ ਨੇ। ਅਸਲ ਸੱਚਾਈ ਇਹ ਆ ਬਈ ਜਦੋਂ ਜੀਸਸ ਕ੍ਰਾਈਸਟ ਇਸ ਦੁਨੀਆ ਤੇ ਆਏ ਤੇ ਉਹਨਾਂ ਦੇ 12 ਡਿਸਾਈਪਲ ਜਿਹੜੇ ਸੀਗੇ, ਪਹਿਲਾਂ ਆਪਾਂ ਗੱਲ ਕਰਦੇ 12 ਦੀ, ਡਿਸਾਈਪਲ ਬਹੁਤ ਹੋਏ ਆ। ਔਰ ਇੱਕ ਹੋਰ ਮੈਂ ਗੱਲ ਕਲੀਅਰ ਕਰਨੀ ਚਾਹੁੰਦਾ, ਬਹੁਤ ਸਾਰੇ ਅਜ਼ੀਜ਼ ਮੈਂ ਇਹ ਕਹਾਂਗਾ ਜਾਂ ਬਹੁਤ ਸਾਰੇ ਪ੍ਰਚਾਰਕ ਜਿਹੜੇ ਆ, ਸ਼ਾਇਦ ਕਈ ਵਾਰੀ ਸਮਾਂ ਨਹੀਂ ਮਿਲਦਾ, ਆਪਾਂ ਸੁਣੀ ਸੁਣਾਈ ਗੱਲ ਦੇ ਵਿੱਚੋਂ ਗੱਲ ਬਣਾ ਕੇ ਜਦੋਂ ਕੋਈ ਪੇਸ਼ ਕਰਦੇ ਆ ਤੇ ਉਹ ਇਨਫੋਰਮੇਸ਼ਨ ਨਹੀਂ ਕੋਲ ਹੋਣ ਕਰਕੇ ਉਹ ਰੋਂਗ ਵੇ ਦੇ ਨਾਲ ਲੋਕਾਂ ਦੇ ਉੱਤੇ ਉਨਾ ਜ਼ਿਆਦਾ ਸਹੀ ਪ੍ਰਭਾਵ ਨਹੀਂ ਪਾਉਂਦੀ ਤੇ ਉਹਦੀਆਂ ਡਾਇਰੈਕਸ਼ਨਸ ਗਲਤ ਹੋ ਜਾਂਦੀਆਂ ਨੇ। ਮੈਂ ਦੱਸਣਾ ਚਾਹੁੰਦਾ, ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਕਿ ਕ੍ਰਿਸਚਨਾਂ ਦੇ ਵਿੱਚ ਇੱਕੋ ਹੀ ਕੁਰਬਾਨੀ ਹੋਈ ਹੈ, ਜਿੰਨੀਆਂ ਕੁਰਬਾਨੀਆਂ ਬਾਈਬਲ ਦੇ ਇਤਿਹਾਸ ਦੇ ਵਿੱਚ ਦਰਜ ਹੈ, ਸ਼ਾਇਦ ਹੀ ਹੋਰ ਕਿਸੇ ਇਤਿਹਾਸ ਦੇ ਵਿੱਚ ਹੋਣ। ਪਹਿਲੀ ਗੱਲ ਇਹ ਆ। ਔਰ ਇਹ ਇਦਾਂ ਨਹੀਂ ਕਿ ਮੇਰਾ ਕੋਈ ਆਪਣਾ ਮੈਂ ਵਿਊ ਪੁਆਇੰਟਸ ਦੇ ਰਿਹਾ ਕ੍ਰਿਸਚੀਅਨਿਟੀ ਨੂੰ ਜ਼ਿਆਦਾ ਵੱਡਾ ਕਰਨ ਦੇ ਲਈ। ਨਾ ਹੁਣ ਕਿਸੇ ਚੀਜ਼ ਨੂੰ ਵੱਡਾ ਕੀਤਾ ਜਾ ਸਕਦਾ, ਨਾ ਕਿਸੇ ਚੀਜ਼ ਨੂੰ ਛੋਟਾ ਕੀਤਾ ਜਾ ਸਕਦਾ। ਉਹ ਤਾਂ ਇਤਿਹਾਸ ਰਚੇ ਗਏ ਅਤੇ ਉਹ ਚੀਜ਼ਾਂ ਸਥਿਰ ਅਟਲ ਹੋ ਗਈਆਂ, ਪੱਕੀਆਂ ਹੋ ਗਈਆਂ, ਉਹ ਲਿਖਤਾਂ ਵਿੱਚ ਆ ਗਈਆਂ। ਹੁਣ ਮੇਰੇ ਬੋਲਣ ਦੇ ਨਾਲ ਜਾਂ ਕਿਸੇ ਬੋਲਣ ਦੇ ਨਾਲ ਉਹ ਚੀਜ਼ਾਂ ਬਦਲਣ ਵਾਲੀਆਂ ਨਹੀਂ ਆ, ਉਹ ਕਦੇ ਨਹੀਂ ਬਦਲਣਾ। ਬਾਈਬਲ ਦੇ ਵਿੱਚ ਲਿਖਿਆ, ਉਹ ਕਦੇ ਇੱਕ ਬਿੰਦੀ ਵੀ ਘਟਾਉਣ ਦਾ ਤੇ ਵਧਾਉਣ ਦਾ ਆਦੇਸ਼ ਬਾਈਬਲ ਸਾਨੂੰ ਨਹੀਂ ਦਿੰਦਾ। ਇਸ ਕਰਕੇ ਥੋੜ੍ਹਾ ਜਿਹਾ ਸਮਝਣ ਦੀ ਲੋੜ ਹੈ। ਪਹਿਲਾਂ ਤਾਂ ਜੀਸਸ ਕ੍ਰਾਈਸਟ ਦੀ ਕੁਰਬਾਨੀ ਹੋਈ ਔਰ ਜੀਸਸ ਕ੍ਰਾਈਸਟ ਤੋਂ ਪਹਿਲਾਂ ਹੀ ਹਜੇ ਉਹ ਕੁਰਬਾਨੀ ਦੇਣ ਦੇ ਮੈਂ ਇਹ ਸਮਝਦਾ ਕਿ ਉਸ ਪੱਧਰ ਤੇ ਗਏ ਨਹੀਂ ਸੀ, ਉਸ ਲੈਵਲ ਤੇ ਗਏ ਨਹੀਂ ਕਿ ਜਿੱਥੇ ਉਹਨਾਂ ਦੀ ਕੁਰਬਾਨੀ ਹੋਵੇ। ਉਦੋਂ ਹੀ ਕੁਰਬਾਨੀਆਂ ਸ਼ੁਰੂ ਹੋ ਗਈਆਂ ਜਦੋਂ ਯਿਸੂ ਮਸੀਹ ਦਾ ਬਰਥ ਹੋਇਆ। ਜੇ ਤੁਸੀਂ ਬਾਈਬਲ ਦਾ ਇਤਿਹਾਸ ਫਰੋਲੋ ਤਾਂ ਲਿਖਿਆ ਰਾਜਾ ਹੈਰੋਦੇਸ ਦੇ ਸਮੇਂ ਮਸੀਹ ਦਾ ਜਨਮ ਹੋਇਆ ਔਰ ਰਾਜਾ ਹੈਰੋਦੇਸ ਨੇ ਆਦੇਸ਼ ਦੇ ਦਿੱਤਾ ਸੀ ਕਿ ਉਹਨੇ ਸਾਰੇ ਵਿਦਵਾਨਾਂ ਨੂੰ ਸੱਦਿਆ, ਫਿਲਾਸਫਰਸ ਨੂੰ ਸੱਦਿਆ, ਜਿਹੜੇ ਜੋਤਸ਼ੀ ਸੀ ਉਸ ਵੇਲੇ ਦੇ, ਜਾਂ ਜਿਹੜੇ ਪ੍ਰਧਾਨ ਜਾਜਕ ਸੀਗੇ, ਜਾਂ ਜਿਹੜੇ ਉਸ ਵੇਲੇ ਪਵਿੱਤਰ ਪੁਸਤਕਾਂ ਦੇ ਖੋਜੀ ਸੀ, ਉਹਨਾਂ ਸਭ ਨੂੰ ਬੁਲਾਇਆ ਤੇ ਉਹਨਾਂ ਨੂੰ ਬੁਲਾ ਕੇ ਕਿਹਾ, ਦੱਸੋ ਬਈ ਜਿਹੜਾ ਰਾਜਾ ਹੈ, ਰਾਜੇ ਦੀ ਗੱਲ ਹੋ ਰਹੀ ਹੈ, ਇਤਿਹਾਸ ਇਹਦੇ ਬਾਰੇ ਕੀ ਕਹਿੰਦਾ, ਉਹਦਾ ਜਨਮ ਕਿੱਥੇ ਹੋਏਗਾ, ਉਹ ਪੈਦਾ ਕਿੱਥੇ ਹੋਏਗਾ। ਤੇ ਜਦੋਂ ਉਹਨਾਂ ਨੇ ਸਾਰਾ ਇਤਿਹਾਸ ਸੈਟਅਪ ਕਰਕੇ ਕੱਢ ਕੇ ਉਹਨੂੰ ਦੱਸਿਆ ਵੀ ਆਹ ਦੇਖੋ, ਯਸ਼ਾਇਆ ਨੇ ਜੀਸਸ ਦੇ ਆਉਣ ਤੋਂ ਕਰੀਬ ਕਰੀਬ 750 ਸਾਲ ਪਹਿਲਾਂ ਇੱਕ ਪ੍ਰੋਫੈਸੀ ਕੀਤੀ ਸੀ, ਭਵਿੱਖਬਾਣੀ ਕੀਤੀ ਸੀਗੀ ਕਿ ਉਹ ਆਏਗਾ, ਉਹ ਮਸੀਹੀ ਮਸਾ ਕੀਤਾ ਹੋਇਆ, ਮਤਲਬ ਮਸੀਹ ਮਸਾ ਕੀਤਾ ਹੋਇਆ ਇੱਕ ਬਾਲਕ ਨੇ ਪੈਦਾ ਹੋਣਾ ਹੈ, ਉਹ ਇਸ ਜਗ੍ਹਾ ਤੇ ਪੈਦਾ, ਡਾਇਰੈਕਸ਼ਨਸ ਐਵਰੀਥਿੰਗ ਉਹਨਾਂ ਨੇ ਦਿੱਤੀਆਂ ਕੱਢ ਕੇ। ਤੇ ਫਿਰ ਰਾਜੇ ਨੇ ਇੱਕ ਉਦੇਸ਼ ਦਿੱਤਾ ਕਿ ਮੇਰੇ ਹੁੰਦਿਆਂ ਦੂਜਾ ਰਾਜਾ ਕਿਹੜਾ ਇਸ ਦੁਨੀਆ ਤੇ ਆ ਸਕਦਾ। ਸੋ ਉਹਨੇ ਕਿਹਾ ਵੀ ਇਦਾਂ ਕਰੋ, 2 ਸਾਲ ਦੇ ਬੱਚਿਆਂ ਤੱਕ ਸਾਰੇ ਬੱਚਿਆਂ ਦਾ ਕਤਲ ਕਰ ਦਿਓ। ਸੋ ਉਹਨਾਂ ਨੇ ਕੀ ਕੀਤਾ, ਨੇਜੇ ਗੱਡ ਕੇ ਤੇ ਘਰਾਂ ਵਿੱਚੋਂ ਨਿਆਣੇ ਚੱਕ ਕੇ ਤੇ ਉਹਨਾਂ ਨੂੰ ਉੱਪਰ ਆਕਾਸ਼ ਦੇ ਵੱਲ ਸਿੱਟਦੇ ਸੀ ਤੇ ਉਹ ਨੇਜਿਆਂ ਦੇ ਵਿੱਚ ਪਰੋਏ ਜਾਂਦੇ ਸੀ। ਕਿੱਡਾ ਵੱਡਾ ਕਤਲੇਆਮ ਹੈ ਜਿਹੜਾ ਜੀਸਸ ਦੇ ਬਰਥ ਦੇ ਸਮੇਂ ਹੋਇਆ। ਔਰ ਸ਼ੁਰੂ ਤੋਂ ਹੀ ਜਦੋਂ ਜੀਸਸ ਪੈਦਾ ਹੋਏ, ਉਸੇ ਵੇਲੇ ਹੀ ਜਿਹੜਾ ਸੀਗਾ ਕੁਰਬਾਨੀਆਂ ਸ਼ੁਰੂ ਹੋ ਗਈਆਂ। ਤੇ ਜੇ ਮੰਨਿਆ ਜਾਵੇ ਤੇ ਉਹ ਕਿੰਨੇ ਬੱਚਿਆਂ ਦੀਆਂ ਕੁਰਬਾਨੀਆਂ ਦੇਸ਼ ਦੇ ਵਿੱਚ ਹੋਈਆਂ, ਜਿੰਨੇ ਵੀ ਨਵ ਜੰਮੇ ਬੱਚੇ ਸੀ ਉਹ ਮਾਰ ਦਿੱਤੇ ਗਏ। ਉਸ ਤੋਂ ਬਾਅਦ ਜਿਹੜੀ ਜੀਸਸ ਕ੍ਰਾਈਸਟ ਦੀ ਡੈਥ ਆ, ਜੇ ਉਹਨੂੰ ਅਸੀਂ ਬੜੇ ਧਿਆਨ ਦੇ ਨਾਲ ਸੁਣੀਏ ਜਾਂ ਦੇਖੀਏ ਜਾਂ ਪੜ੍ਹੀਏ ਜਾਂ ਵਿਚਾਰੀਏ, ਤੇ ਉਹ ਕਿੰਨੀ ਦਰਦਨਾਕ ਡੈਥ ਸੀਗੀ ਜੀਸਸ ਕ੍ਰਾਈਸਟ ਦੀ। ਔਰ ਜੀਸਸ ਕ੍ਰਾਈਸਟ ਦੀ ਜਿਹੜੀ ਮੌਤ ਸੀ, ਉਹਦਾ ਕਾਰਨ ਕੀ ਸੀਗਾ ਅਸਲ ਦੇ ਵਿੱਚ? ਕਿਉਂ ਯਿਸੂ ਮਸੀਹ ਨੇ ਕੋਈ ਮਿਸ਼ਨ ਨਹੀਂ ਚਲਾਇਆ? ਉਹਨਾਂ ਨੇ ਕਿਸੇ ਧਰਮ ਦੀ ਨੀਂਹ ਨਹੀਂ ਰੱਖੀ। ਕਿਤੇ ਵੀ ਆਪਾਂ ਉਹ ਚੀਜ਼ਾਂ ਸਾਨੂੰ ਬਾਈਬਲ ਵਿੱਚ ਨਜ਼ਰ ਨਹੀਂ ਆਉਂਦੀਆਂ। ਕਿਤੇ ਵੀ ਉਹਨਾਂ ਨੇ ਕੋਈ ਪੰਥ ਨਹੀਂ ਸ਼ੁਰੂ ਕੀਤਾ ਕੋਈ ਨਵਾਂ, ਉਹਨਾਂ ਨੇ ਕੋਈ ਰਾਜੇ ਦੀ ਗੱਦੀ ਨਹੀਂ ਲੈਣੀ ਚਾਹੀ, ਫਿਰ ਵੀ ਉਹਨਾਂ ਨੇ ਕੋਈ ਪਾਪ ਨਹੀਂ ਕੀਤਾ, ਉਹਨਾਂ ਨੇ ਕੋਈ ਇਹੋ ਜਿਹਾ ਧੜਾ ਨਹੀਂ ਖੜਾ ਕੀਤਾ ਜਿਹੜਾ ਦੂਜਿਆਂ ਲੋਕਾਂ ਨੂੰ ਜਾਂ ਜਿਹੜੇ ਉਸ ਵੇਲੇ ਦੇ ਪੋਲੀਟੀਕਲ ਵਿੰਗ ਸੀਗੇ ਜਾਂ ਜਾਜਕ ਸੀਗੇ ਜਾਂ ਉਹਨਾਂ ਵਿੱਚ ਨਹੀਂ ਆਪਣੇ ਆਪ ਨੂੰ ਸ਼ਾਮਲ ਕੀਤਾ। ਫਿਰ ਵੀ ਜੀਸਸ ਕ੍ਰਾਈਸਟ ਕ੍ਰਾਸ ਤੇ ਕਿਉਂ ਗਏ? ਜਿਹੜੀਆਂ ਕਨਵਰਜ਼ਨ ਦੀਆਂ ਗੱਲਾਂ ਹੋ ਰਹੀਆਂ, ਇਹ ਉਹਨਾਂ ਨਾਲ ਸਾਰੀਆਂ ਰਿਲੇਟਡ ਹੈਗੀਆਂ। ਮੈਂ ਥੋੜ੍ਹੀਆਂ ਜਿਹੀਆਂ ਤੁਹਾਡੇ ਨਾਲ ਗੱਲਾਂ ਕਰਨੀਆਂ ਚਾਹੁੰਦਾ ਅੱਜ। ਭਾਵੇਂ ਕਿ ਬਹੁਤ ਸਾਰੇ ਲੋਕ ਇਹ ਸੋਚਦੇ ਹੋਣਗੇ, ਪਾਦਰੀ ਸਾਹਿਬ ਪ੍ਰਾਰਥਨਾ ਕਰੋ, ਅਸੀਂ ਤਾਂ ਬਿਮਾਰ ਹਾਂ, ਅਸੀਂ ਮੰਨਦੇ ਹਾਂ ਸਾਰੀਆਂ ਗੱਲਾਂ, ਇਹਨਾਂ ਨੂੰ ਛੱਡੋ। ਇਹ ਵੀ ਕਰਨੀਆਂ ਬਹੁਤ ਜ਼ਰੂਰੀ ਹੈ, ਕਿਉਂਕਿ ਤੁਹਾਨੂੰ ਇਹਨਾਂ ਦੇ ਬਾਰੇ ਪਤਾ ਹੋਣਾ ਬਹੁਤ ਜ਼ਰੂਰੀ ਹੈ। ਤੁਸੀਂ ਤਿਆਰ ਰਹੋ ਜਿੰਨੇ ਵੀ ਬਿਮਾਰ ਪਰੇਸ਼ਾਨ ਆ। ਮੈਂ ਜ਼ਰੂਰ ਪ੍ਰਾਰਥਨਾ ਕਰਨੀ ਹੈ, ਕਰਕੇ ਬਾਈਬਲ ਦੇ ਵਿੱਚ ਲਿਖਿਆ, ਜਦ ਤੁਸੀਂ ਪ੍ਰਾਰਥਨਾ ਕਰੋਗੇ, ਪਵਿੱਤਰ ਆਤਮਾ ਜਦੋਂ ਤੁਹਾਡੇ ਉੱਤੇ ਆਊਗਾ, ਤੁਸੀਂ ਸ਼ਕਤੀ ਪਾਓਗੇ ਪਹਿਲੇ ਸਟੈਪ 'ਚ। ਦੂਜਾ, ਜਦ ਤੁਸੀਂ ਪ੍ਰਾਰਥਨਾ ਕਰੋਗੇ ਤੇ ਲੋਕ ਚੰਗੇ ਕੀਤੇ ਜਾਣਗੇ। ਮੇਰਾ ਭਰੋਸਾ, ਹਜ਼ਾਰਾਂ ਲੋਕਾਂ ਨੇ ਮੇਰੀਆਂ ਪ੍ਰਾਰਥਨਾਵਾਂ ਦੇ ਦੁਆਰਾ ਚੰਗਿਆਈ ਪਾਈ ਆ। ਉਹ ਮੈਨੂੰ ਆ ਕੇ ਦੱਸਦੇ ਆ, ਗਵਾਹੀ ਦਿੰਦੇ ਆ, ਔਰ ਹਜ਼ਾਰਾਂ ਹਜ਼ਾਰਾਂ ਦੀ ਭੀੜ ਪ੍ਰਭੂ ਦੇ ਵਚਨ ਨੂੰ ਸੁਣਨ ਵਾਸਤੇ ਆਉਂਦੀ ਆ। ਮੈਂ ਕੌਣ ਆ ਜਿਹੜਾ ਬਈ ਲੋਕ ਮੇਰੇ ਕੋਲ ਆਉਣ? ਪਰ ਪਰਮੇਸ਼ਵਰ ਨੇ ਖੋਜੇਵਾਲ ਦੀ ਧਰਤੀ ਤੇ ਇੱਕ ਰੂਹਾਨੀਅਤ ਦਾ ਦਰਿਆ ਜਿਹੜਾ ਉਹ ਵਗ ਰਿਹਾ, ਉਹਨੂੰ ਸ਼ੁਰੂ ਕੀਤਾ, ਤੇ ਜਿਹੜੇ ਜਿਹੜੇ ਭਾਗਾਂ 'ਚ ਉਹ ਆ ਕੇ ਪੀ ਰਿਹਾ ਤੇ ਉਹ ਬਲੈਸ ਹੋ ਰਿਹਾ। ਇਸ ਕਰਕੇ ਵਿਸ਼ਵਾਸ ਜਿਹੜਾ ਉਹ ਬਹੁਤ ਵੱਡੀ ਚੀਜ਼ ਆ। ਜੇ ਤੁਸੀਂ ਵਿਸ਼ਵਾਸ ਕਰੋਗੇ, ਭਾਵੇਂ ਤੁਸੀਂ ਘਰਾਂ 'ਚ ਪਏ ਹੋ, ਚੰਗੇ ਹੋ ਜਾਓਗੇ। ਅੱਜ ਦੀ ਪ੍ਰਾਰਥਨਾ ਦੇ ਨਾਲ ਤਾਂ ਉੱਠ ਕੇ ਬਾਹਰ ਆ ਜਾਓਗੇ। ਮੈਂ ਜੀਸਸ ਦੀ ਕੁਰਬਾਨੀ ਦੀ ਗੱਲ ਕਰ ਰਿਹਾ ਸੀ। ਜੀਸਸ ਦੀ ਕੁਰਬਾਨੀ ਸਿਰਫ ਪਾਪ ਕਰਕੇ ਹੋਈ ਆ। ਭਾਵੇਂ ਤੁਸੀਂ ਉਹਨੂੰ ਕਿਸੇ ਵੀ ਅੰਦਾਜ਼ ਦੇ ਵਿੱਚ ਸਮਝੋ, ਕਿਸੇ ਵੀ ਤਰੀਕੇ ਦੇ ਨਾਲ ਸਮਝੋ, ਪਰ ਸੱਚਾਈ ਇਹੀ ਆ ਕਿ ਯਿਸੂ ਮਸੀਹ ਦੀ ਜਿਹੜੀ ਮੌਤ ਆ, ਉਹ ਸਿਰਫ ਸਾਨੂੰ ਬਚਾਉਣ ਦੇ ਲਈ, ਤੇ ਜਿਹੜਾ ਰਿਸ਼ਤਾ ਅਦਨ ਦੇ ਬਾਗ ਦੇ ਵਿੱਚ ਸਾਡੇ ਸਭ ਤੋਂ ਪਹਿਲਾ ਬਾਪ, ਦਾਦਿਆਂ ਪੜਦਾਦਿਆਂ ਚੋਂ ਜੋ ਵੀ ਤੁਸੀਂ ਉਹਨੂੰ ਅੱਜ ਰੁਤਬਾ ਦੇਣਾ ਚਾਹੁੰਦੇ ਹੋ, ਮਤਲਬ ਕਿ ਦੁਨੀਆ ਦਾ ਪਹਿਲਾ ਇਨਸਾਨ ਜਿੱਥੋਂ ਸਾਰੀ ਜਨਰੇਸ਼ਨ ਪੈਦਾ ਹੋਈ ਹੈ, ਉਹਦਾ ਜਿਹੜਾ ਰਿਸ਼ਤਾ ਟੁੱਟ ਗਿਆ ਸੀਗਾ ਅਦਨ ਦੇ ਬਾਗ ਦੇ ਅੰਦਰ, ਉਹਨੂੰ ਗੰਢਣ ਦੇ ਲਈ ਅਤੇ ਪਾਪੀਆਂ ਨੂੰ ਬਚਾਉਣ ਦੇ ਲਈ। ਪਾਪੀ ਕੌਣ ਹੈ? ਕਿਉਂਕਿ ਬਾਈਬਲ ਕਹਿੰਦਾ ਬਾਈ ਬਰਥ, ਬਾਈ ਬਲੱਡ ਅਸੀਂ ਪਾਪੀ ਹਾਂ, ਪਰ ਯਿਸੂ ਮਸੀਹ ਦੇ ਖੂਨ ਦੇ ਦੁਆਰਾ, ਉਹਦੀ ਕੁਰਬਾਨੀ ਦੇ ਦੁਆਰਾ ਸਾਡੇ ਪਾਪ ਮਾਫ ਕੀਤੇ ਜਾਂਦੇ ਆ। ਇੱਕ ਬਹੁਤ ਹੀ ਅੱਛਾ ਬਾਈਬਲ ਦੇ ਵਿੱਚ ਵਚਨ ਹੈ, ਪੰਕਤੀ ਹੈ। ਉਹ ਕਹਿੰਦਾ ਵੀ ਇੱਕ ਆਵਾਜ਼ ਆ ਰਹੀ ਸੀ ਸਵਰਗ ਦੇ ਵਿੱਚ ਵੀ ਕੌਣ ਆ, ਮੈਂ ਕਿਹਨੂੰ ਭੇਜਾਂ ਜਿਹੜਾ ਜਾਊਗਾ ਤੇ ਸਾਰੀ ਕਾਇਨਾਤ ਨੂੰ ਬਚਾ ਕੇ ਜਿਹੜਾ ਰਿਸ਼ਤਾ ਟੁੱਟ ਗਿਆ ਉਹਨੂੰ ਗੰਢਣ ਦੇ ਲਈ ਖੜਾ ਹੋਊਗਾ। ਕਹਿੰਦੇ ਇੱਕ ਆਵਾਜ਼ ਆਈ, ਉਹਨੇ ਕਿਹਾ ਮੈਂ ਆ ਜੀ, ਮੈਨੂੰ ਭੇਜੋ। ਉਹ ਕੌਣ ਸੀ? ਉਹ ਜੀਸਸ ਕ੍ਰਾਈਸਟ ਸੀ। ਉਹ ਪਰਮੇਸ਼ਵਰ ਦੇ ਪੁੱਤਰ ਸੀ। ਉਹ ਧਰਤੀ ਤੇ ਆਏ। ਉਹਨਾਂ ਨੇ ਮਰਨ ਤੋਂ ਪਹਿਲਾਂ ਦੱਸਿਆ ਵੀ ਮੈਨੂੰ ਮਾਰ ਦਿੱਤਾ ਜਾਊਗਾ। ਤਿੰਨ ਵਾਰੀ ਤਾਂ ਉਹਨਾਂ ਨੇ ਆਪਣੇ ਡਿਸਾਈਪਲਸ ਨੂੰ ਦੱਸਿਆ। ਜਦੋਂ ਜਰੂਸ਼ਲਮ ਨੂੰ ਐਂਟਰੀ ਕਰ ਰਹੇ ਸੀ, ਬੜੀ ਧਮਾਕੇਦਾਰ ਐਂਟਰੀ ਹੋਈ ਜਰੂਸ਼ਲਮ ਦੇ ਵਿੱਚ ਪ੍ਰਭੂ ਯੀਸੂ ਮਸੀਹ ਦੀ। ਉਸ ਤੋਂ ਪਹਿਲਾਂ ਕੋਈ ਵੀ ਉਹਨਾਂ ਦੀ ਐਂਟਰੀ ਇੰਨੀ ਧਮਾਕੇਦਾਰ ਨਹੀਂ ਹੋਈ, ਪਰ ਉਹ ਐਂਟਰੀ ਬੜੀ ਧਮਾਕੇਦਾਰ, ਬੜੀ ਪਾਵਰਫੁਲ ਹੋਈ, ਜਿਸ ਐਂਟਰੀ ਵਿੱਚ ਪ੍ਰਭੂ ਯੀਸੂ ਮਸੀਹ ਨੇ ਸਾਰੀ ਕਾਇਨਾਤ ਦੇ ਲਈ ਆਪਣੀ ਜਾਨ ਕੁਰਬਾਨ ਕਰਨੀ ਸੀ। ਸੋ ਮੈਂ ਕਹਿ ਰਿਹਾ, ਜੀਸਸ ਦੀ ਡੈਥ ਬਹੁਤ ਹੀ ਖਤਰਨਾਕ ਡੈਥ ਸੀਗੀ, ਬਹੁਤ ਹੀ ਭਿਆਨਕ ਡੈਥ ਸੀਗੀ। ਇੰਨਾ ਜ਼ੁਲਮ ਜਿਹੜਾ ਜੀਸਸ ਦੇ ਉੱਤੇ ਕੀਤਾ ਗਿਆ, ਸਿਰਫ ਇਸੇ ਕਰਕੇ ਕੀਤਾ ਗਿਆ ਕਰਕੇ ਉਹ ਸੱਚ ਬੋਲਦੇ ਸੀਗੇ। ਤੇ ਜੀਸਸ ਨੇ ਕਿਹਾ, ਰਾਹ, ਸੱਚ ਤੇ ਜੀਵਨ ਮੈਂ ਆ। ਅੱਜ ਵੀ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ, ਜਿਹੜੇ ਭੈਣਾਂ ਭਰਾ ਬਿਮਾਰ, ਦੁਖੀ, ਲਾਚਾਰ ਆ, ਯਿਸੂ ਮਸੀਹ ਨੇ ਕਿਹਾ ਰਾਹ, ਸੱਚ ਤੇ ਜੀਵਨ ਮੈਂ ਆ। ਰਾਹ, ਰਸਤਾ, ਹਰ ਬੰਦੇ ਨੂੰ ਰਸਤਾ ਚਾਹੀਦਾ। ਉਹ ਕਹਿੰਦਾ ਜੀ ਕੋਈ ਰਸਤਾ ਨਹੀਂ ਮਿਲ ਰਿਹਾ, ਸਾਰੇ ਰਸਤੇ ਬੰਦ ਹੋ ਗਏ, ਹੁਣ ਅਸੀਂ ਕਿੱਥੇ ਜਾਈਏ? ਜਦੋਂ ਦੁਨੀਆ ਦੇ ਸਾਰੇ ਦਰਵਾਜ਼ੇ ਬੰਦ ਹੁੰਦੇ ਆ ਤੇ ਇੱਕ ਦਰਵਾਜ਼ਾ ਸਾਡੇ ਲਈ ਖੁੱਲਦਾ ਹੈ, ਜਿਹੜਾ ਨਾਮ ਯਿਸੂ ਮਸੀਹ ਹੈ। ਪ੍ਰਭੂ ਤੁਹਾਨੂੰ ਬਰਕਤ ਦੇਣ। ਜੇ ਤੁਸੀਂ ਰਿਸੀਵ ਕਰਦੇ ਹੋ ਤੇ ਆਮੀਨ ਬੋਲੋ। ਔਰ ਉਹ ਰਸਤਾ ਆ। ਫਿਰ ਅਸੀਂ ਸੱਚ ਚਾਹੀਦਾ ਸਾਨੂੰ। ਅਸੀਂ ਕਦੇ ਕੋਈ ਵਿਅਕਤੀ ਨਹੀਂ ਚਾਹੁੰਦਾ ਕਿ ਤੁਹਾਨੂੰ ਕੋਈ ਠੱਗ ਲਵੇ, ਤੁਹਾਡੇ ਨਾਲ ਕੋਈ ਝੂਠ ਬੋਲੇ, ਕੋਈ ਫਰੇਬ ਕਰੇ, ਤੁਹਾਨੂੰ ਓਹਲੇ ਵਿੱਚ ਰੱਖੇ, ਤੁਹਾਨੂੰ ਧੋਖੇ ਵਿੱਚ ਰੱਖੇ। ਆਲਵੇਜ਼ ਸਾਡਾ ਇਹੀ ਮੰਨਣਾ ਕਿ ਅਸੀਂ ਤਾਂ ਬਈ ਸਾਡੇ ਨਾਲ ਹਰ ਬੰਦਾ ਸੱਚ ਬੋਲੇ, ਸਾਡੇ ਨਾਲ ਕੋਈ ਧੋਖਾ ਨਾ ਕਰ ਲਵੇ। ਅਸੀਂ ਅਲਰਟ ਰਹਿੰਦੇ ਹਾਂ ਹਰ ਥਾਂ ਦੇ ਉੱਤੇ। ਅਸੀਂ ਬੜਾ, ਜਿੱਦਾਂ ਇੱਕ ਕਬੱਡੀ ਦੇ ਮੈਚ ਦੇ ਵਿੱਚ ਲੋਕ ਬਹੁਤ ਹੁਸ਼ਿਆਰ ਰਹਿੰਦੇ ਆ ਵੀ ਮੈਨੂੰ ਕੋਈ ਫੜ ਨਾ ਲਵੇ, ਇਸੇ ਤਰੀਕੇ ਨਾਲ ਅੱਜ ਦੁਨੀਆ ਵਿੱਚ ਹਰ ਬੰਦਾ ਹੁਸ਼ਿਆਰ ਰਹਿੰਦਾ, ਸਤਰਕ ਰਹਿੰਦਾ, ਕਰਕੇ ਉਹ ਚਾਹੁੰਦਾ ਕਿ ਮੈਨੂੰ ਕੋਈ ਧੋਖਾ ਨਾ ਦੇਵੇ ਤੇ ਮੈਂ ਸੱਚ ਮੇਰੇ ਨਾਲ ਲੋਕ ਬੋਲਣ। ਇਸੇ ਤਰ੍ਹਾਂ ਯੀਸ਼ੂ ਮਸੀਹ ਨੇ ਰਾਹ, ਸੱਚ ਬਾਰੇ ਗੱਲ ਹੋਈ ਔਰ ਜੀਵਨ। ਜੀਵਨ, ਹਰ ਬੰਦਾ ਇਹ ਚਾਹੁੰਦਾ ਕਿ ਮੈਨੂੰ ਲੰਬਾ ਜੀਵਨ ਮਿਲੇ, ਹਰ ਬੰਦਾ ਚਾਹੁੰਦਾ ਮੈਨੂੰ ਸਵਸਥ।